ਦੋਸਤੋ, ਇੱਕ ਖਬਰ ਸਾਹਮਣੇ ਆ ਰਹੀ ਆ। ਇਹ ਜਿਹੜੀ ਖਬਰ ਆ ਅੰਮ੍ਰਿਤਸਰ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਹੋਇਆ ਬੰਬ ਧਮਾਕਾ। ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਦੱਸਿਆ ਇਹ ਜਾ ਰਿਹਾ ਹੈ ਕਿ ਸ਼ੇਰ ਸ਼ਾਹ ਜਿਹੜਾ ਇੱਕ ਇਲਾਕਾ ਪੈਂਦਾ ਹੈ, ਉੱਥੇ ਜਿਹੜਾ ਇੱਕ ਗਲੀ ਮੁਹੱਲਾ ਹੈ, ਉੱਥੇ ਇੱਕ ਜਿਹੜਾ ਮੰਦਰ ਆ, ਜਿਹੜਾ ਦਵਾਰਕਾ ਠਾਕੁਰ ਮੰਦਰ ਆ, ਉੱਥੇ ਜਾ ਕੇ ਜਿਹੜੀ ਉਹ ਬੰਬ ਧਮਾਕੇ ਦੀ ਜਿਹੜੀ ਆਵਾਜ਼ ਸੁਣਾਈ ਦਿੰਦੀ ਆ। ਤਾਂ ਦੇਖੀ ਜਦੋਂ ਇਹਦੇ ਬਾਰੇ ਪੂਰੀ ਜਾਣਕਾਰੀ ਅਤੇ ਪੁਲਿਸ ਜਿਹੜੀ ਜਾਂਚ ਪੜਤਾਲ ਕਰਦੀ ਆ, ਤਾਂ ਪੁਲਿਸ ਵਾਲਿਆਂ ਦੇ ਮੀਡੀਆ ਦੇ ਸਾਹਮਣੇ ਇਹ ਬਿਆਨ ਆਇਆ ਕਿ ਅਸੀਂ ਜਿਹੜੇ CCTV ਕੈਮਰੇ ਹੁੰਦੇ ਆ ਉਹਨਾਂ ਨੂੰ ਚੈੱਕ ਕੀਤਾ ਹੈ, ਤਾਂ CCTV ਕੈਮਰੇ ਆ ਉਹਨਾਂ ਵਿੱਚ ਇਹ ਦੱਸਿਆ ਜਾ ਰਿਹਾ ਕਿ ਜਿਹੜੇ ਦੋ ਨੌਜਵਾਨ ਵਿਅਕਤੀ ਆਉਂਦੇ ਆ, ਤਾਂ ਆਉਣ ਸਾਰ ਜਦੋਂ ਉਹ ਇੱਕ ਬੈਗ ਦੇ ਵਿੱਚੋਂ ਕੋਈ ਚੀਜ਼ ਕੱਢ ਕੇ ਜਦੋਂ ਸੁੱਟਦੇ ਆ, ਤਾਂ ਉਹਦੇ ਨਾਲ ਜਿਹੜਾ ਧਮਾਕਾ ਹੋ ਜਾਂਦਾ ਹੈ। ਤਾਂ ਉੱਥੋਂ ਦੇ ਜਿਹੜੇ ਲੋਕ ਹੁੰਦੇ ਆ, ਉੱਥੋਂ ਦੇ ਜਿਹੜੇ ਵਾਸੀ ਹੁੰਦੇ ਆ, ਉਹਨਾਂ ਦੇ ਵਿੱਚ ਜਿਹੜਾ ਪੂਰਾ ਪੂਰਾ ਚੀਕ ਚਿਹਾੜਾ ਪੈ ਜਾਂਦਾ। ਧਮਾਕਾ ਸੁਣ ਕੇ ਉਹ ਹੈਰਾਨ ਰਹਿ ਜਾਂਦੇ ਆ, ਤਾਂ ਸਾਰਿਆਂ ਨੂੰ ਉੱਥੇ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਪਰ ਜਦੋਂ ਇਹਦੇ ਬਾਰੇ ਪੁਲਿਸ ਨੂੰ ਸੂਚਨਾ ਮਿਲਦੀ ਆ, ਤਾਂ ਉੱਥੇ ਹੀ ਤੁਰੰਤ ਪੁਲਿਸ ਪਹੁੰਚ ਜਾਂਦੀ ਆ। ਤਾਂ ਅਗਲੀ ਜਿਹੜੀ ਕਾਰਵਾਈ ਆ ਪੁਲਿਸ ਜਿਹੜੀ ਕਰਨੀ ਸ਼ੁਰੂ ਕਰ ਦੇਵੇਗੀ। ਤਾਂ ਇੱਕ ਪੁਲਿਸ ਜਿਹੜਾ ਮੁਲਾਜ਼ਮ ਆ, ਉਹਦੇ ਇਹ ਬਿਆਨ ਆਇਆ ਕਿ ਜਿਹੜਾ ਵੀ ਇਹ ਬੰਬ ਧਮਾਕਾ ਹੋਇਆ ਹੈ, ਇਹ ਮੈਨੂੰ ਲੱਗਦਾ ਹੈ ਕਿ ਜਿਹੜੇ ਪਾਕਿਸਤਾਨ ਵਾਲੇ ਆ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ, ਉਹ ਕਿਤੇ ਨਾ ਕਿਤੇ ਇੱਦਾਂ ਦੀਆਂ ਜਿਹੜੀਆਂ ਵਾਰਦਾਤਾਂ ਹੁੰਦੀਆਂ ਨੇ ਉਹਨਾਂ ਨੂੰ ਅੰਜਾਮ ਦਿੰਦੇ ਆ। ਤਾਂ ਇਹ ਜਿਹੜੀ ਖਬਰ ਆ ਅੰਮ੍ਰਿਤਸਰ ਤੋਂ ਆ ਰਹੀ ਆ ਕਿ ਅੰਮ੍ਰਿਤਸਰ ਦੇ ਵਿੱਚ ਸ਼ੇਰ ਸ਼ਾਹ ਜਿਹੜਾ ਉੱਥੇ ਇੱਕ ਗਲੀ ਮੁਹੱਲਾ ਪੈਂਦਾ ਹੈ, ਤਾਂ ਉੱਥੇ ਇੱਕ ਜਿਹੜਾ ਮੰਦਰ ਆਉਂਦਾ ਹੈ ਦਵਾਰਕਾ, ਜਿਹੜਾ ਦਵਾਰਕਾ ਠਾਕੁਰ ਮੰਦਰ ਆਉਂਦਾ ਹੈ, ਉੱਥੋਂ ਤੱਕ ਜਿਹੜੀ ਉਹ ਬੰਬ ਧਮਾਕੇ ਦੀ ਜਿਹੜੀ ਆਵਾਜ਼ ਸੁਣਾਈ ਦਿੱਤੀ ਆ। ਤਾਂ ਉੱਥੋਂ ਦੇ ਲੋਕ ਜਿਹੜੇ ਆਗੇ ਬੰਬ ਧਮਾਕੇ ਦੀ ਆਵਾਜ਼ ਜਿਹੜੀ ਸੁਣ ਕੇ ਉੱਥੋਂ ਦੇ ਲੋਕ ਸਹਿਮ ਜਾਂਦੇ ਆ, ਚੀਕ ਚੰਘਿਆੜਾ ਪੈ ਜਾਂਦਾ ਹੈ। ਤਾਂ ਜਦੋਂ ਪੁਲਿਸ ਨੂੰ ਪਤਾ ਲੱਗਦਾ ਤਾਂ ਉੱਥੇ ਪਹੁੰਚਦੀ ਆ, ਤਾਂ CCTV ਕੈਮਰੇ ਦੁਆਰਾ ਜਿਹੜਾ ਪਤਾ ਲੱਗਦਾ ਹੈ, ਜਾਣਕਾਰੀ ਮਿਲਦੀ ਹੈ ਕਿ ਦੋ ਅਣਪਛਾਤੇ ਵਿਅਕਤੀ ਆਉਂਦੇ ਆ, ਬਾਈਕ ਸਵਾਰ ਵਿਅਕਤੀ ਆਉਂਦੇ ਆ, ਤਾਂ ਉੱਤਰ ਕੇ ਉਹ ਇੱਕ ਝੋਲੇ ਦੇ ਵਿੱਚੋਂ, ਬੈਗ ਦੇ ਵਿੱਚੋਂ ਕੋਈ ਚੀਜ਼ ਕੱਢ ਕੇ ਜਦੋਂ ਸੁੱਟਦੇ ਆ, ਤਾਂ ਤੁਰੰਤ ਹੀ ਇੱਕ ਬੰਬ ਧਮਾਕਾ ਜਿਹੜਾ ਪੈਣਾ ਸ਼ੁਰੂ ਹੋ ਜਾਂਦਾ ਹੈ। ਤਾਂ ਇਹ ਜਿਹੜੀ ਖਬਰ ਆ ਅੰਮ੍ਰਿਤਸਰ ਤੋਂ ਆ ਰਹੀ ਆ। ਧਮਾਕਾ ਹੋਇਆ ਏ ਉਹਦੇ ਉੱਪਰ ਜਿਹੜੇ ਪੰਜਾਬ ਦੇ CM Bhagwant Mann ਆ, ਉਹਨਾਂ ਦੇ ਇਹ ਬਿਆਨ ਆਇਆ ਕਿ ਪੰਜਾਬ ਦੇ ਵਿੱਚ ਜਿਹੜਾ ਅੱਜ ਅੰਮ੍ਰਿਤਸਰ ਦੇ ਵਿੱਚ ਬੰਬ ਧਮਾਕਾ ਹੋਇਆ ਹੈ, ਉਸ ਦੇ ਮੱਦੇਨਜ਼ਰ ਰੱਖਦਿਆਂ ਹੋਇਆਂ ਉਹਨਾਂ ਨੇ ਇਹ ਕਿਹਾ ਕਿ ਪੰਜਾਬ ਦੇ ਵਿੱਚ ਕਈ ਇੱਦਾਂ ਦੇ ਲੋਕ ਰਹਿੰਦੇ ਆ ਕਿ ਉਹ ਪੰਜਾਬ ਨੂੰ ਅਸ਼ਾਂਤ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਅਸੀਂ ਉਹਨਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੈਗੀਆਂ ਉਹਨਾਂ ਨੂੰ ਨਾਕਾਮ ਕਰਨ ਦੇ ਲਈ ਅਸੀਂ ਕੰਮ ਕਰਾਂਗੇ। ਤਾਂ ਅੱਜ ਜਿਹੜਾ ਅੰਮ੍ਰਿਤਸਰ ਦੇ ਵਿੱਚ ਬੰਬ ਧਮਾਕਾ ਹੋਇਆ ਏ, ਤਾਂ ਉਹਦੇ ਉੱਪਰ ਜਿਹੜੇ ਸੀਐਮ, ਪੰਜਾਬ ਦੇ ਸੀਐਮ ਭਗਵੰਤ ਮਾਨ ਆ, ਉਹਨਾਂ ਦੇ ਬਿਆਨ ਆਇਆ ਕਿ ਪੰਜਾਬ ਨੂੰ ਅਸ਼ਾਂਤ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਜਿਹੜੀਆਂ ਉਹਨਾਂ ਦੀਆਂ ਕੋਸ਼ਿਸ਼ਾਂ ਨੇ ਉਹਨਾਂ ਦੇ ਉੱਪਰ ਅਸੀਂ ਜਿਹੜਾ ਉਹਨਾਂ ਕੋਸ਼ਿਸ਼ਾਂ ਦੇ ਕਾਮਯਾਬ ਹੋਣ ਦੇ ਲਈ ਉਹਨਾਂ ਨੂੰ ਅਸੀਂ ਉਹਨਾਂ 'ਤੇ ਰੋਕਥਾਮ ਕਰਾਂਗੇ, ਉਹਨਾਂ 'ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕਰਾਂਗੇ। ਅਤੇ ਦੂਜੇ ਪਾਸੇ ਉਹਨਾਂ ਨੇ ਇਹ ਬਿਆਨ ਦਿੱਤੇ ਆ ਕਿ ਨਸ਼ਿਆਂ ਦੇ ਵਿਰੁੱਧ ਉਹਨਾਂ ਨੇ ਜਿਹੜੇ ਆ ਪੀਲਾ ਪੰਜਾ ਹਰ ਇੱਕ ਜਿਹੜਾ ਨਸ਼ਾ ਤਸਕਰ ਆ ਉਹਨਾਂ ਦੇ ਘਰਾਂ ਉੱਪਰ ਚਲਾਏ ਆ। ਤਾਂ ਉਹਨਾਂ ਨੇ ਇਹ ਵੀ ਬਿਆਨ ਦਿੱਤੇ ਕਿ ਜਿਹੜੇ BSF ਵਾਲੇ ਆ, ਉਹਨਾਂ ਨੇ ਸਾਨੂੰ ਇਹ ਕਿਹਾ ਕਿ ਅੱਜ ਕੱਲ੍ਹ ਜਿਹੜੇ ਡਰੋਨ ਆ ਉਹਨਾਂ ਦੀ ਜਿਹੜੀ ਉਹਨਾਂ ਦੀ ਵਿਕਰੀ ਹੁੰਦੀ ਆ ਉਹ 70% ਘੱਟ ਗਈ ਆ। ਉਹ ਜਿਹੜੀ ਡਰੋਨ ਜਿਹੜੇ ਵਿਕਦੇ ਆ ਉਹ ਘੱਟ ਗਏ ਆ। ਉਹ ਤਾਂ ਘੱਟ ਗਏ ਆ, ਜਿਹੜੇ ਜਿਹੜਾ ਨਸ਼ਾ ਵੇਚਦੇ ਆ, ਨਸ਼ੇ ਦੀ ਵਰਤੋਂ ਕਰਦੇ ਆ, ਉਹਨਾਂ ਨੂੰ ਫੜਿਆ ਜਾ ਰਿਹਾ ਏ। ਤਾਂ ਇਸੇ ਕਰਕੇ ਜਿਹੜੇ ਡਰੋਨ ਆ, ਜਿਹਦੇ ਡਰੋਨ ਦੀ ਸਹਾਇਤਾ ਦੇ ਨਾਲ ਜਿਹੜਾ ਨਸ਼ਾ ਲੋਕੀ ਜਿਹੜੇ ਵੇਚਦੇ ਕਰਦੇ ਸੀ, ਨਸ਼ਾ ਪਾਸ ਕਰਦੇ ਸੀ ਡਰੋਨ ਦੀ ਸਹਾਇਤਾ ਦੇ ਦੁਆਰਾ, ਤਾਂ ਅੱਜ ਜਿਹੜੇ ਵੀ BSF ਵਾਲੇ ਅਧਿਕਾਰੀ ਆ, ਮੁਲਾਜ਼ਮ ਆ, ਉਹਨਾਂ ਨੇ ਜਿਹੜੇ ਪੰਜਾਬ ਦੇ ਸੀਐਮ ਭਗਵੰਤ ਮਾਨ ਆ ਉਹਨਾਂ ਨੂੰ ਇਹ ਕਿਹਾ ਕਿ ਜਿਹੜੇ ਡਰੋਨ ਆ ਉਹਦੀ ਜਿਹੜੀ ਹੈਗੀ ਕਮਾਈ ਘਟਦੀ ਜਾ ਰਹੀ ਹੈ, 70% ਜਿਹੜੇ ਡਰੋਨ ਵਿਕਣੋਂ ਘੱਟ ਗਏ ਆ, ਕਿਉਂਕਿ ਜਿਹੜੇ ਪੰਜਾਬ ਸਰਕਾਰ ਨੇ ਨਸ਼ਾ ਤਸਕਰਾਂ ਦੇ ਉੱਪਰ ਜਿਹੜੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਆ, ਪੀਲੇ ਪੰਜੇ ਦੁਆਰਾ ਉਹਨਾਂ ਦੇ ਘਰ ਜਿਹੜੇ ਢਾਏ ਜਾ ਰਹੇ ਆ, ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਿ ਡਰੋਨ ਜਿਹੜੇ ਆ ਵਿਕਣੇ ਘੱਟ ਗਏ, ਵਿਕਣੇ ਜਿਹੜੇ ਹੁੰਦੇ ਆ ਉਹ ਘੱਟ ਰਹੇ ਆ, ਅਤੇ ਜਿਹੜੇ ਜਿਨ੍ਹਾਂ ਨੇ ਜਿਹੜੇ ਇਹ ਡਰੋਨ ਦੀ ਵਰਤੋਂ ਕਰਨੀ ਹੁੰਦੀ ਹੈ ਤੇ ਉਹਨਾਂ ਨੇ ਸਰਕਾਰ ਦੇ ਦੁਆਰਾ ਜਿਹੜੇ ਪੁਲਿਸ ਪ੍ਰਸ਼ਾਸਨ ਆ ਉਹਨਾਂ ਨੂੰ ਜਿਹੜਾ ਫੜ ਕੇ ਅੰਦਰ ਕਰ ਦਿੱਤਾ ਗਿਆ ਏ। ਤਾਂ ਇਹਦੇ ਉੱਪਰ ਵੀ ਜਿਹੜੇ ਅੱਜ ਪੰਜਾਬ ਦੇ ਸੀਐਮ ਭਗਵੰਤ ਮਾਨ ਆ ਉਹਨਾਂ ਨੇ ਬਹੁਤ ਜਿਹੜੇ ਬਿਆਨ ਦਿੱਤੇ ਆ। ਅਤੇ ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ। ਜਿਹੜਾ ਦਵਾਰਕਾ ਠਾਕੁਰ ਮੰਦਿਰ ਆਉਂਦਾ ਹੈ, ਉੱਥੋਂ ਤੱਕ ਜਿਹੜੀ ਉਹ ਬੰਬ ਧਮਾਕੇ ਦੀ ਜਿਹੜੀ ਆਵਾਜ਼ ਸੁਣਾਈ ਦਿੱਤੀ ਆ, ਤਾਂ ਉੱਥੋਂ ਦੇ ਲੋਕ ਜਿਹੜੇ ਆਗੇ ਬੰਬ ਧਮਾਕੇ ਦੀ ਆਵਾਜ਼ ਜਿਹੜੀ ਸੁਣ ਕੇ ਉੱਥੋਂ ਦੇ ਲੋਕ ਸਹਿਮ ਜਾਂਦੇ ਆ, ਚੀਕ ਚੰਘਿਆੜਾ ਪੈ ਜਾਂਦਾ ਹੈ। ਤਾਂ ਜਦੋਂ ਪੁਲਿਸ ਨੂੰ ਪਤਾ ਲੱਗਦਾ ਤਾਂ ਉੱਥੇ ਪਹੁੰਚਦੀ ਆ, ਤਾਂ CCTV ਕੈਮਰੇ ਦੁਆਰਾ ਜਿਹੜਾ ਪਤਾ ਲੱਗਦਾ ਹੈ, ਜਾਣਕਾਰੀ ਮਿਲਦੀ ਹੈ ਕਿ ਦੋ ਅਣਪਛਾਤੇ ਵਿਅਕਤੀ ਆਉਂਦੇ ਆ, ਬਾਈਕ ਸਵਾਰ ਵਿਅਕਤੀ ਆਉਂਦੇ ਆ, ਤਾਂ ਉੱਤਰ ਕੇ ਉਹ ਇੱਕ ਝੋਲੇ ਦੇ ਵਿੱਚੋਂ, ਬੈਗ ਦੇ ਵਿੱਚੋਂ ਕੋਈ ਚੀਜ਼ ਕੱਢ ਕੇ ਜਦੋਂ ਸੁੱਟਦੇ ਆ ਤਾਂ ਤੁਰੰਤ ਹੀ ਇੱਕ ਬੰਬ ਧਮਾਕਾ ਜਿਹੜਾ ਪੈਣਾ ਸ਼ੁਰੂ ਹੋ ਜਾਂਦਾ ਹੈ। ਤਾਂ ਇਹ ਜਿਹੜੀ ਖਬਰ ਆ ਅੰਮ੍ਰਿਤਸਰ ਤੋਂ ਆ ਰਹੀ ਆ। ਅਤੇ ਦੂਜੀ ਖਬਰ ਜਿਹੜੀ ਆ ਬਰਨਾਲਾ ਦੇ ਪੱਖੋ ਕਲਾਂ ਤੋਂ ਵੀ ਆ ਰਹੀ ਆ ਕਿ ਅੱਜ ਪੱਖੋ ਕਲਾਂ ਦੇ ਵਿੱਚ ਵੀ ਜਿਹੜਾ ਇੱਕ ਹਾਦਸਾ ਵਾਪਰਿਆ ਹੈ ਕਿ ਘਰ ਦੇ ਵਿੱਚ ਵੀ ਇੱਕ ਵੱਡਾ ਧਮਾਕਾ ਹੋ ਜਾਂਦਾ, ਜਿਸ ਦੇ ਕਾਰਨ ਘਰ ਦੀਆਂ ਜਿਹੜੇ ਤਿੰਨ ਕਮਰੇ ਹੁੰਦੇ ਆ, ਉਹਨਾਂ ਦੀ ਜਿਹੜੀ ਛੱਤ ਡਿੱਗ ਜਾਂਦੀ ਆ ਅਤੇ ਜਿਹੜੇ ਪਰਿਵਾਰਕ ਦੋ ਮੈਂਬਰ ਹੁੰਦੇ ਆ, ਉਹ ਜਿਹੜੇ ਪੂਰਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਆ ਤੇ ਜਿਹੜਾ ਉੱਥੇ ਘਰ ਦਾ ਸਾਰਾ ਸਮਾਨ ਹੁੰਦਾ ਏ, ਉਹ ਜਿਹੜਾ ਸੜ ਕੇ ਸੁਆਹ ਹੋ ਜਾਂਦਾ ਏ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਘਰ ਦੀਆਂ ਜਿਹੜੀਆਂ ਛੱਤਾਂ ਕਿਸ ਤਰੀਕੇ ਨਾਲ ਨੁਕਸਾਨੀਆਂ ਜਾਂਦੀਆਂ ਨੇ, ਛੱਤਾਂ ਡਿੱਗ ਜਾਂਦੀਆਂ ਨੇ ਤੇ ਜਿਹੜਾ ਪੂਰਾ ਘਰ ਦਾ ਸਮਾਨ ਹੁੰਦਾ ਏ, ਕਿਵੇਂ ਉਹ ਸੜ ਕੇ ਸੁਆਹ ਹੋ ਜਾਂਦਾ ਏ। ਤਾਂ ਸਾਰਾ ਸਮਾਨ ਜਿਹੜੇ ਉੱਥੋਂ ਦੇ ਉਹਨਾਂ ਦੇ ਆਂਢ ਗੁਆਂਢ ਦੇ ਲੋਕ ਹੁੰਦੇ ਆ, ਉਹ ਬਾਹਰ ਕੱਢਦੇ ਆ। ਜਦੋਂ ਉਹ ਘਰ ਦੇ ਵਿੱਚ ਜਦੋਂ ਧਮਾਕਾ ਹੁੰਦਾ ਏ, ਤਾਂ ਆਸ-ਪਾਸ ਦੇ ਜਿਹੜੇ ਗੁਆਂਢ ਇਕੱਠੇ ਹੋ ਜਾਂਦੇ ਆ, ਉਹਨਾਂ ਪਰਿਵਾਰਕ ਮੈਂਬਰਾਂ ਦੀ ਸਹਾਇਤਾ ਕਰਦੇ ਆ, ਪਰ ਜਿਹੜੇ ਪਤੀ ਪਤਨੀ ਹੁੰਦੇ ਆ, ਪੂਰੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਆ, ਤਾਂ ਉਹਨਾਂ ਨੂੰ ਤੁਰੰਤ ਹੀ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਏ। ਤਾਂ ਇਹ ਜਿਹੜੀ ਖਬਰ ਆ, ਬਰਨਾਲਾ ਦੇ ਪੱਖੋ ਕਲਾਂ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਪੱਖੋ ਕਲਾਂ ਦੇ ਵਿੱਚ ਵੀ ਇੱਕ ਅੱਜ ਜਿਹੜਾ ਘਰ ਦੇ ਵਿੱਚ ਧਮਾਕਾ ਹੋਇਆ ਹੈ, ਬੰਬ ਦਾ ਜਿਹੜਾ ਧਮਾਕਾ ਹੋਇਆ ਹੈ, ਤਾਂ ਉਹਦੇ ਨਾਲ ਜਿਹੜੇ ਕਮਰੇ ਦੇ ਤਿੰਨ, ਜਿਹੜੇ ਘਰ ਦੇ ਵਿੱਚ ਤਿੰਨ ਕਮਰੇ ਹੁੰਦੇ ਆ, ਉਹਨਾਂ ਦੀਆਂ ਜਿਹੜੀਆਂ ਛੱਤਾਂ ਡਿੱਗ ਜਾਂਦੀਆਂ ਨੇ। ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਘਰ ਦੀਆਂ ਜਿਹੜੀਆਂ ਛੱਤਾਂ ਕਿਵੇਂ ਡਿੱਗ ਜਾਂਦੀਆਂ ਨੇ ਤੇ ਘਰ ਦੇ ਵਿੱਚ ਜਿੰਨਾ ਵੀ ਸਮਾਨ ਹੁੰਦਾ ਹੈ, ਉਹ ਸਾਰਾ ਸਾਰਾ ਸੜ ਕੇ ਸੁਆਹ ਹੋ ਜਾਂਦਾ ਹੈ। ਪੂਰੇ ਗੰਭੀਰ ਰੂਪ ਦੇ ਨਾਲ ਜਿਹੜੇ ਪਤੀ ਪਤਨੀ ਜ਼ਖਮੀ ਹੋ ਜਾਂਦੇ ਆ ਅਤੇ ਜਿਹੜੇ ਉੱਥੋਂ ਦੇ ਆਂਢ ਗੁਆਂਢ ਹੁੰਦੇ ਆ, ਉਹ ਪਰਿਵਾਰਕ ਮੈਂਬਰ ਦੀ ਸਹਾਇਤਾ ਕਰਦੇ ਆ। ਪਰ ਉੱਥੋਂ ਦੇ ਲੋਕ ਇਹ ਕਹਿ ਰਹੇ ਆ ਕਿ ਸਾਨੂੰ ਹਾਲੇ ਤੱਕ ਇਹਦਾ ਕੋਈ ਵੀ ਕਾਰਨ ਪਤਾ ਨਹੀਂ ਚੱਲਿਆ ਕਿ ਜਿਹੜਾ ਇਹ ਧਮਾਕਾ ਹੋਇਆ ਹੈ, ਕਿਸ ਚੀਜ਼ ਦੇ ਨਾਲ ਹੋਇਆ ਹੈ, ਕਿਵੇਂ ਹੋਇਆ ਹੈ। ਪਰ ਸਾਨੂੰ ਇੰਨਾ ਹੀ ਪਤਾ ਕਿ ਇੱਕ ਘਰ ਦੇ ਵਿੱਚ ਜਦੋਂ ਧਮਾਕਾ ਹੁੰਦਾ ਹੈ, ਤਾਂ ਜਿਹੜੇ ਉੱਥੋਂ ਦੇ ਆਂਢ ਗੁਆਂਢ ਦੇ ਲੋਕ ਹੁੰਦੇ ਆ, ਉਹ ਘਰ ਵਿੱਚ ਉਹਨਾਂ ਦੇ ਆ ਜਾਂਦੇ ਆ, ਇਕੱਠੇ ਹੋ ਜਾਂਦੇ ਆ, ਤਾਂ ਉਹ ਉੱਥੋਂ ਦੇ ਵੀ ਲੋਕ ਜਿਹੜੇ ਆ, ਉਹ ਸਹਿਮ ਜਾਂਦੇ ਆ ਤੇ ਉਸ ਘਰ ਦੇ ਵਿੱਚ ਜਿਹੜੇ ਮੈਂਬਰ ਹੁੰਦੇ ਆ, ਪੂਰੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਆ ਅਤੇ ਜਿਹੜੀਆਂ ਤਿੰਨ ਕਮਰੇ ਹੁੰਦੇ ਆ, ਤਿੰਨਾਂ ਕਮਰਿਆਂ ਦੀ ਜਿਹੜੀਆਂ ਛੱਤਾਂ ਡਿੱਗ ਜਾਂਦੀਆਂ ਨੇ। ਅਤੇ ਤੀਜੀ ਖਬਰ ਜਿਹੜੀ ਆ, ਉਹ ਕੈਬਨਿਟ ਮੰਤਰੀ ਜਿਹੜੇ ਹਰਪਾਲ ਚੀਮਾ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ। ਉਹਨਾਂ ਨੇ ਇੱਕ ਚੀਜ਼ ਐਲਾਨੀ ਹੈ ਕਿ ਜਿਹੜੀਆਂ ਪੰਜਾਬ ਦੇ ਵਿੱਚ ਅਸੀਂ ਸੜਕਾਂ ਬਣਾਵਾਂਗੇ, ਨਵੀਆਂ ਸੜਕਾਂ ਨੂੰ ਲੈ ਕੇ ਉਹਨਾਂ ਨੇ ਇਹ ਐਲਾਨ ਕੀਤਾ ਕਿ ਜਿਹੜੀਆਂ ਅਸੀਂ ਨਵੀਆਂ ਸੜਕਾਂ ਬਣਾਵਾਂਗੇ, ਉਹ ਅਸੀਂ ਤਿੰਨ ਸ਼ਹਿਰਾਂ ਦੇ ਵਿੱਚ ਲਾਗੂ ਕਰਾਂਗੇ, ਜਿਵੇਂ ਕਿ ਲੁਧਿਆਣਾ, ਅੰਮ੍ਰਿਤਸਰ ਅਤੇ ਜਲੰਧਰ ਜਿਹੜੀ ਆ ਇਹ ਸੜਕਾਂ ਬਣਾਈਆਂ ਜਾਣਗੀਆਂ ਅਤੇ ਉੱਥੇ ਜਿਹੜੀਆਂ ਸੀਵਰੇਜ ਹੋਣਗੀਆਂ, ਸੀਵਰੇਜ ਦਾ ਵਿਕਾਸ ਜਿਹੜਾ ਕੀਤਾ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਖਬਰ ਜਿਹੜੀ ਉਹ ਕੈਬਨਿਟ ਮੰਤਰੀ ਹਰਪਾਲ ਚੀਮਾ ਦੇ ਜਿਹੜੇ ਉਹਨਾਂ ਨੇ ਸੜਕਾਂ ਨੂੰ ਲੈ ਕੇ ਐਲਾਨ ਕੀਤਾ ਹੈ ਕਿ ਉਹਨਾਂ ਨੇ ਕਿਹਾ ਹੈ ਕਿ ਅਸੀਂ ਜਿਹੜੀਆਂ ਨਵੀਆਂ ਸੜਕਾਂ ਬਣਾਵਾਂਗੇ, ਉਹਨਾਂ ਦੇ ਜਿਹੜੇ ਪ੍ਰੋਜੈਕਟ ਬਣਾਉਣੇ ਸ਼ੁਰੂ ਕਰ ਦਿੱਤੇ ਆ ਤੇ ਇਹ ਜਿਹੜੀਆਂ ਨਵੀਆਂ ਸੜਕਾਂ ਬਣਨਗੀਆਂ, ਜਿਵੇਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਸੜਕਾਂ ਬਣੀਆਂ ਨੇ, ਉੱਦਾਂ ਦੀਆਂ ਅਸੀਂ ਪੰਜਾਬ ਦੇ ਵਿੱਚ ਸੜਕਾਂ ਬਣਾਵਾਂਗੇ। ਜਿਵੇਂ ਬਾਹਰਲੀਆਂ ਕੰਟਰੀਆਂ ਦੇ ਵਿੱਚ, ਜਿਵੇਂ ਕੈਨੇਡਾ, ਆਸਟ੍ਰੇਲੀਆ, ਅਮੈਰੀਕਾ, ਹੋਰ ਸਾਰੀਆਂ ਜਿਹੜੀਆਂ ਕੰਟਰੀਆਂ ਦੇ ਵਿੱਚ ਸੜਕਾਂ ਬਣੀਆਂ ਨੇ, ਉਸੇ ਹੀ ਤਰ੍ਹਾਂ ਪੰਜਾਬ ਦੇ ਵਿੱਚ ਅਸੀਂ ਵੀ ਜਿਹੜੀਆਂ ਸੜਕਾਂ ਬਣਾਵਾਂਗੇ ਤੇ ਜਿਹੜੀਆਂ ਸੜਕਾਂ ਬਣਨਗੀਆਂ, ਉਹ ਤਿੰਨ ਸ਼ਹਿਰਾਂ ਦੇ ਵਿੱਚ ਬਣਨਗੀਆਂ, ਜਿਵੇਂ ਅੰਮ੍ਰਿਤਸਰ ਹੋ ਗਿਆ, ਜਲੰਧਰ ਹੋ ਗਿਆ ਤੇ ਲੁਧਿਆਣਾ ਹੋ ਗਿਆ। ਇਹਨਾਂ ਤਿੰਨਾਂ ਸ਼ਹਿਰਾਂ ਦੇ ਵਿੱਚ ਜਿਹੜੀਆਂ ਸੜਕਾਂ ਬਣਾਈਆਂ ਜਾਣਗੀਆਂ ਤੇ ਜਿਹੜੇ ਉੱਥੇ ਦੇ ਸੀਵਰੇਜ ਹੋਣਗੇ, ਉਹਨਾਂ ਦਾ ਵੀ ਨਿਕਾਸ ਕੀਤਾ ਜਾਵੇਗਾ। ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਹੁੰਦੀਆਂ ਸੀਵਰੇਜ ਨੂੰ ਲੈ ਕੇ, ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਹਨਾਂ ਦਾ ਵੀ ਅਸੀਂ ਜਿਹੜਾ ਧਿਆਨ ਰੱਖਾਂਗੇ ਅਤੇ ਜਿਹੜੀਆਂ ਨਵੀਆਂ ਸੜਕਾਂ ਬਣਾਈਆਂ ਜਾਣਗੀਆਂ, ਉਹਨਾਂ ਦਾ ਮਿਆਦ ਘੱਟੋ ਘੱਟ ਜਿਹੜਾ 10 ਸਾਲਾਂ ਦਾ ਦੱਸਿਆ ਜਾ ਰਿਹਾ ਹੈ। ਤਾਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇੱਕ ਖਬਰ ਹੋਰ ਸਾਹਮਣੇ ਆ ਰਹੀ ਆ ਕਿ ਜਿਹੜੇ ਕੈਬਨਿਟ ਮੰਤਰੀ ਆ ਹਰਪਾਲ ਚੀਮਾ ਨੇ ਜਿਹੜੇ ਆ ਨਵੀਆਂ ਸੜਕਾਂ ਬਣਾਉਣ ਦੇ ਲਈ ਐਲਾਨ ਕੀਤਾ ਹੈ। ਉਹਨਾਂ ਨੇ ਇਹ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਜਿਹੜੀਆਂ ਨਵੀਆਂ ਸੜਕਾਂ ਬਣਾਵਾਂਗੇ, ਜਿਵੇਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਸੜਕਾਂ ਬਣੀਆਂ ਹੁੰਦੀਆਂ ਨੇ, ਉਸੇ ਹੀ ਤਰ੍ਹਾਂ ਪੰਜਾਬ ਦੇ ਵਿੱਚ ਅਸੀਂ ਇਹ ਜਿਹੜੀਆਂ ਸੜਕਾਂ ਬਣਾਵਾਂਗੇ ਤੇ ਇਹ ਜਿਹੜੀਆਂ ਸੜਕਾਂ ਅਸੀਂ ਤਿੰਨ ਸ਼ਹਿਰਾਂ ਦੇ ਵਿੱਚ ਬਣਾਵਾਂਗੇ, ਜਿਵੇਂ ਕਿ ਅੰਮ੍ਰਿਤਸਰ ਹੋ ਗਿਆ, ਜਲੰਧਰ ਹੋ ਗਿਆ ਅਤੇ ਲੁਧਿਆਣਾ ਹੋ ਗਿਆ। ਇਹਨਾਂ ਤਿੰਨਾਂ ਸ਼ਹਿਰਾਂ ਦੇ ਵਿੱਚ ਜਿਹੜੀਆਂ ਅਸੀਂ ਸੜਕਾਂ ਬਣਾਵਾਂਗੇ ਤਾਂ ਉੱਥੋਂ ਦੇ ਜਿਹੜੇ ਸੀਵਰੇਜ ਵੀ ਹੁੰਦੇ ਆ, ਉਹਨਾਂ ਦਾ ਵੀ ਅਸੀਂ ਵਿਕਾਸ ਕਰਾਂਗੇ। ਅਤੇ ਦੂਜੇ ਪਾਸੇ ਉਹਨਾਂ ਨੇ ਇਹ ਕਿਹਾ ਕਿ ਜਿਹੜੀਆਂ ਅਸੀਂ ਨਵੀਆਂ ਸੜਕਾਂ ਬਣਾਵਾਂਗੇ, ਉਹਨਾਂ ਦੀ ਮਿਆਦ ਜਿਹੜੀ ਹੋਊਗੀ ਘੱਟੋ ਘੱਟ 10 ਸਾਲਾਂ ਤੱਕ ਜਿਹੜਾ ਉਹਨਾਂ ਦਾ ਮਿਆਦ ਦੱਸਿਆ ਜਾਵੇਗਾ। ਤਾਂ ਇਹ ਜਿਹੜੇ ਵੱਡੇ ਵੱਡੇ ਐਲਾਨ ਕੀਤੇ ਆ ਸੜਕਾਂ ਨੂੰ ਲੈ ਕੇ, ਇਹ ਕੈਬਨਿਟ ਮੰਤਰੀ ਹਰਪਾਲ ਚੀਮਾ ਦੁਆਰਾ ਜਿਹੜੇ ਐਲਾਨ ਕੀਤੇ ਗਏ ਆ। ਅਤੇ ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।